ਮੈਨੂੰ ਇਹ ਨਹੀਂ ਸਮਝ ਆਈ ਪੰਜਾਬ ਦੇ ਲੋਕਾਂ ਤੇ, ਕੇਜਰੀਵਾਲ 'ਤੇ ਕਿਸ ਗੱਲ ਦਾ ਤੁਸੀਂ ਇਤਬਾਰ ਕਰ ਰਹੇ ਹੋ? ਦਿੱਲੀ ਦੇ ਵਿੱਚ ਜਦ ਵੀ ਸਰਕਾਰ ਬਣੀ ਹੈ, ਭਾਵੇਂ ਕਾਂਗਰਸ ਦੀ ਤੇ ਭਾਵੇਂ ਬੀਜੇਪੀ ਦੀ, ਉਹਦੇ ਸਿੱਖ ਮੰਤਰੀ ਰਿਹਾ। ਇੱਕ ਮੰਤਰੀ, ਛੇਆਂ ਚੋਂ ਇੱਕ ਮੰਤਰੀ ਸਿੱਖ ਸੀ।
ਜੀ ਜੀ
ਇਹਨੇ ਇਤਨੀ ਵੱਡੀ ਗਿਣਤੀ ਚ ਐਮਐਲਏ ਜਿੱਤਣ ਤੋਂ ਬਾਅਦ ਵੀ ਕੋਈ ਮੰਤਰੀ ਬਣਾਇਆ ਹੈ?
ਜਦੋਂ ਕਿ ਸਿੱਖ ਐਮਐਲਏ ਜਿੱਤਦੇ ਰਹੇ ਆ।
ਜਿਹੜਾ ਸਿੱਖਾਂ ਨੂੰ ਮੰਤਰੀ ਬਣਾ ਕੇ ਰਾਜੀ ਨਹੀਂ, ਉਹ ਤੁਹਾਡੇ ਤੇ ਰਾਜ ਕਰ ਰਿਹਾ। ਕੀ ਹੈ ਜੀ ਅੱਜ? ਕੀ ਹੈ? ਕੌਣ ਰਾਜ ਕਰ ਰਿਹਾ ਪੰਜਾਬ ਤੇ? ਤੁਹਾਨੂੰ ਨਹੀਂ ਪਤਾ? ਤੁਹਾਨੂੰ ਨਹੀਂ ਦਿਖ ਰਿਹਾ? ਤੁਸੀਂ ਉਹ ਜਿਹੜੇ ਪੈਸੇ ਵੰਡ ਕੇ ਗੁਰਦੁਆਰਿਆਂ ਨੂੰ ਤੁਸੀਂ ਵੋਟਾਂ ਦੇ ਦਿਓ ਇਹਨਾਂ ਨੂੰ।
ਜੀ ਜੀ ਜੀ
ਇਸ ਤੋਂ ਵੱਡੀ ਕਿਹੜੀ ਗੱਲ ਹੈਗੀ? ਇਸ ਵਾਸਤੇ ਆਪਣਾ ਵਕਤ ਪਛਾਣੋ। ਬਾਣੀ ਦੀ ਤੁਕ ਆ ਗਈ, ਵਕਤ ਪਛਾਣੇ ਸੋ ਬੰਦਾ ਹੋਵੇ।